ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਕਰਨ ਲਈ ਇੱਕ ਬੜੀ ਜ਼ਿੰਮੇਦਾਰ ਔਰ ਮਾਣਮੱਤੀ ਸੰਸਥਾ ਹੈ। ਲੇਕਿਨ ਪਿਛਲੇ ਕੁਝ ਦਹਾਕਿਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਕਾਰ ਕਰਨ ਦੇ ਤਰੀਕੇ ਤੇ ਕਿੰਤੂ ਪਰੰਤੂ ਹੁੰਦਾ ਰਿਹਾ ਹੈ ਔਰ ਪੰਥ ਦਰਦੀ ਲੋਕ ਇਹਦੀ ਆਵਾਜ਼ ਸਮੇਂ-ਸਮੇਂ ਤੇ ਉਠਾਉਂਦੇ ਰਹੇ ਹੈ। ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕੀਤਾ, ਇਸ ਤੋਂ ਪਹਿਲਾਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰੀ ਉਹ ਵੀ ਇਹਨਾਂ ਮੁੱਦਿਆਂ ਬਾਰੇ ਗੱਲ ਕਰਦੇ ਰਹੇ ਹੈ। ਗੁਰੂ ਘਰ ਦੀਆਂ ਜ਼ਮੀਨਾਂ, ਗੁਰੂ ਦੀ ਗੋਲਕ, ਗੁਰਦੁਆਰਾ ਦਾ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ, ਸਾਰੇ ਦੇ ਵਿੱਚ ਕੁਛ ਨਾ ਕੁਛ ਗਲਤ ਹੁੰਦਾ ਰਿਹਾ ਔਰ ਪੰਥ ਦਰਦੀ ਲੋਕ ਇਹਨੂੰ ਸੰਗਤ ਦੀ, ਪੰਥ ਦੀ ਨਿਗਾਹ 'ਚ ਲਿਆਉਂਦੇ ਰਹੇ ਆ। ਲੇਕਿਨ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਲੋਕ ਪੰਥ ਪ੍ਰਸਤੀ ਦੀ ਗੱਲ ਕਰਦੇ ਸੀ, ਪੰਥ ਦੇ ਦਰਦ ਦੀ ਗੱਲ ਕਰਦੇ ਸੀ, ਐਸਜੀਪੀਸੀ ਵਰਗੀ ਮਹਾਨ ਸੰਸਥਾ ਦੇ ਵਿੱਚ ਆਈਆਂ ਕਮੀਆਂ ਨੂੰ ਦੂਰ ਕਰਨ ਦੀ ਗੱਲ ਕਰਦੇ ਸੀ, ਐਕਸ਼ਨ ਉਹਨਾਂ ਦੀ ਹੋ ਜਾਂਦਾ ਸੀ। ਕਿਸੇ ਨੂੰ ਕੱਢ ਦਿੱਤਾ ਜਾਂਦਾ, ਕਿਸੇ ਦਾ ਤਬਾਦਲਾ ਕਰ ਦਿੱਤਾ ਜਾਂਦਾ, ਕਿਸੇ ਨੂੰ ਪਰਚੇ ਪਵਾ ਦਿੱਤੇ ਜਾਂਦੇ ਕਿ ਕਈਆਂ ਤੇ, ਨਾ ਕਿ ਜਿਹੜੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਂਦੀਆਂ। ਔਰ ਇਹ ਹੁੰਦਾ ਰਿਹਾ ਸਿਰਫ ਇੱਕ ਪਰਿਵਾਰ ਦੇ ਇਸ਼ਾਰੇ ਤੇ। ਹੁਣ ਵੀ ਇੱਕੋ ਪਰਿਵਾਰ ਨੂੰ ਬਚਾਉਣ ਲਈ ਐਸਜੀਪੀਸੀ 'ਚ ਹੋਏ ਘਪਲੇ, ਜ਼ਮੀਨਾਂ ਦੇ ਘਪਲੇ, ਤੁਸੀਂ ਦੇਖੋ ਲੰਗਰ ਦੀ ਰੋਟੀ ਦੇ ਘਪਲੇ, ਤਿੰਨ ਸੌ ਅਠਾਈ ਪਾਵਨ ਸਰੂਪ ਉਹਨਾਂ ਵਾਲੇ ਇਸ਼ੂ ਤੇ ਮਤਲਬ ਵਿਸਲ ਬਲੋਅਰ ਨੂੰ ਹੀ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਆਪਣਾ ਪ੍ਰਬੰਧ ਠੀਕ ਕਰੋ ਨਾ। ਬਿਲਕੁਲ ਠੀਕ ਕਿਹਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿ ਇਸ ਇਸ਼ੂ ਦੇ ਉੱਤੇ ਸਮੁੱਚੇ ਪੰਥ ਨੂੰ, ਪੰਥ ਦਰਦੀਆਂ ਨੂੰ ਇਕੱਠੇ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਅਗਰ ਪੰਥ ਦਾ ਨੁਕਸਾਨ ਹੁੰਦਾ ਨਾ ਤਾਂ ਪੰਜਾਬ ਦਾ ਨੁਕਸਾਨ ਹੁੰਦਾ, ਜੇ ਪੰਥਕ ਸੰਸਥਾਵਾਂ ਦਾ ਨੁਕਸਾਨ ਹੁੰਦਾ ਤਾਂ ਸਾਡੇ ਸਮਾਜ ਦਾ ਨੁਕਸਾਨ ਹੁੰਦਾ। ਸੋ ਪੰਥਕ ਸੰਸਥਾਵਾਂ ਚੰਗੀ ਤਰ੍ਹਾਂ ਚੱਲਣ, ਉਹਨਾਂ ਦਾ ਪ੍ਰਬੰਧ ਦਰੁਸਤ ਹੋਵੇ, ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਬਿਲਕੁਲ ਉਹਨਾਂ ਦੀ ਸਰਬੱਤ ਖਾਲਸਾ ਵਾਲੀ ਗੱਲ ਵੀ ਮੈਨੂੰ ਜਾਇਜ਼ ਲੱਗਦੀ ਆ, ਸੋ ਇਕੱਠੇ ਹੋ ਕੇ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਜਵਾਬਦੇਹੀ, ਪਾਰਦਰਸ਼ਤਾ ਜਿਹੜੀ ਐਸਜੀਪੀਸੀ ਦੇ ਪ੍ਰਬੰਧ ਦੇ ਵਿੱਚ ਆਉਣੀ ਚਾਹੀਦੀ ਆ, ਜਵਾਬਦੇਹੀ ਜ਼ਰੂਰ ਚਾਹੀਦੀ ਹੈ, ਨਾ ਕਿ ਇੱਕ ਪਰਿਵਾਰ ਦੇ ਇਸ਼ਾਰੇ ਤੇ ਤੁਸੀਂ ਸਾਰੀਆਂ ਪੰਥਕ ਰਹੁ ਰੀਤਾਂ ਨੂੰ ਹੀ ਛਿੱਕੇ ਤੇ ਟੰਗ ਦਿਓ, ਸਾਡੇ ਪੰਥਕ ਸਰੋਕਾਰਾਂ ਨੂੰ ਹੀ ਤੁਸੀਂ ਭੁੱਲ ਜਾਓ।
ਪੰਥ ਤਾਂ ਪੰਜਾਬ ਦੀ ਅਗਵਾਈ ਕਰਨ ਵਾਸਤੇ ਆ, ਚੰਗਿਆਈ ਦੀ ਦੁਨੀਆ ਦੇ ਵਿੱਚ ਅਗਵਾਈ ਕਰਨ ਵਾਸਤੇ ਆ। ਇੱਥੇ ਅਸੀਂ ਆਪਦੀ ਗੱਲਾਂ 'ਚ ਉਲਝ ਰਹੇ ਆ। ਸੋ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਬਿਲਕੁਲ ਕੁਛ ਨਾ ਕੁਛ ਹੁਣ ਕਰਨਾ ਸਮੇਂ ਦੀ ਲੋੜ ਹੈ।
ਸਰ, ਅੱਜ ਲੋਕ ਮਿਲਣੀ ਕੀਤੀ ਜਾ ਰਹੀ ਹੈ, ਕਿਹੋ ਜਿਹੇ ਲੋਕ ਆ ਰਹੇ ਆ, ਕਿਹੋ ਜਿਹੀਆਂ ਪ੍ਰੋਬਲਮ ਹੈ ਔਰ ਕਿਵੇਂ ਮੁਸ਼ਕਲਾਂ ਉਹਨਾਂ ਦੀਆਂ ਦੂਰ ਕੀਤੀਆਂ ਜਾਂਦੀਆਂ?
ਕਿਹੋ ਜਿਹੇ ਲੋਕ ਆ ਰਹੇ? ਬਾਹਲੇ ਸੋਹਣੇ ਲੋਕ ਆ ਰਹੇ, ਬੜੇ ਪਿਆਰੇ ਲੋਕ ਆ ਰਹੇ, ਬੜਾ ਪਿਆਰ ਕਰਨ ਵਾਲੇ ਲੋਕ ਆ ਰਹੇ, ਮੈਨੂੰ ਅਸ਼ੀਰਵਾਦ ਦੇਣ ਵਾਲੇ ਲੋਕ ਆ ਰਹੇ ਆ। ਔਰ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਕੋਟਕਪੂਰੇ ਦੇ ਵਿੱਚ ਸ਼ੁਰੂ ਹੋ ਰਹੇ ਆ, ਹਲਕਾ ਕੋਟਕਪੂਰਾ ਦੇ ਵਿੱਚ, ਸ਼ਹਿਰ ਕੋਟਕਪੂਰਾ ਦੇ ਵਿੱਚ, ਉਹਨਾਂ ਦੇ ਨੀਂਹ ਪੱਥਰਾਂ ਬਾਰੇ, ਉਹਨਾਂ ਦੀ ਵਿਉਂਤਬੰਦੀ ਬਾਰੇ ਅਸੀਂ ਸਾਰੇ ਅੱਜ ਮੀਟਿੰਗਾਂ ਕਰ ਰਹੇ ਹਾਂ ਔਰ ਲੋਕਾਂ ਦੀ ਜਿਹੜੀਆਂ ਆਪਦੀਆਂ ਪਰਸਨਲ ਜਿਹੜੀਆਂ ਹੈਗੀਆਂ ਦੁੱਖ ਤਕਲੀਫਾਂ, ਉਹ ਵੀ ਸੁਣਨ ਵਾਸਤੇ ਅੱਜ ਮਿਲ ਰਿਹਾ।
ਸਰ, ਸ- ਸ਼ਹਿਰ ਦੇ ਵਿੱਚ ਕਾਫੀ ਪ੍ਰੋਜੈਕਟਾਂ ਦਾ ਨਵੀਨੀਕਰਨ ਜਾਂ ਉਦਘਾਟਨ ਕੀਤਾ ਜਾ ਰਿਹਾ। ਸਰ, ਅੱਗੇ ਹੋਰ ਕੀ ਅ, ਭਵਿੱਖ ਹੈ ਉਹਨਾਂ ਚੀਜ਼ਾਂ ਦਾ?
ਦੇਖੋ, ਸਾਡੇ ਕੋਟਕਪੂਰਾ ਦਾ ਭਵਿੱਖ ਬਹੁਤ ਰੌਸ਼ਨ ਹੈ, ਇਸ ਤੋਂ ਹੋਰ ਰੌਸ਼ਨ ਹੋਏਗਾ ਕਿਉਂਕਿ ਤੁਸੀਂ ਸਾਰੇ ਜਾਣੇ ਸਾਥ ਦੇ ਰਹੇ ਹੋ ਔਰ ਰਹਿੰਦੇ ਜਿਹੜੇ ਕੰਮ ਹੈ ਸਾਰੇ ਕਰਵਾਏ ਜਾਣਗੇ। ਪੀਣ ਵਾਲੇ ਪਾਣੀ ਦਾ ਪ੍ਰਬੰਧ ਵਾਸਤੇ ਲੱਗੇ ਹੋਏ ਆ, ਵਾਟਰ ਵਰਕਸ ਦਾ ਕੁਛ ਥੋੜ੍ਹਾ ਜਿਹਾ ਰੌਲਾ ਸੀ ਔਰ ਦਸ ਕਰੋੜ ਦੇ ਜਿਹੜੇ ਕੰਮ ਹੈ ਉਹ ਕੱਲ੍ਹ ਲੱਗ ਜਾਣਗੇ।
ਦਸ ਕਰੋੜ ਦੇ ਜਾਣੇ ਜਿੰਨੇ।
ਸੋ ਅੱਜ ਵੀ ਉਦਘਾਟਨ ਹੋ ਰਿਹਾ ਕਈ ਗਲੀਆਂ ਦਾ, ਤੁਹਾਨੂੰ ਲੈ ਕੇ ਚੱਲਾਂਗੇ ਉੱਥੇ, ਸੋ ਆਪਾਂ ਕਰਦੇ ਹਾਂ। Thank you, thank you very much, thank you.